ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਬਸ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਹੀ ਹਾਂ। ਤੇ ਵੈਸੇ ਤਾਂ ਮੇਰੀ ਤਬੀਅਤ ਤਿੰਨ ਚਾਰ ਦਿਨ ਹੋ ਗਏ ਠੀਕ ਨਹੀਂ ਹੈਗੀ ਗੀ, ਤੇ ਹੁਣ ਵੀ ਆਪਾਂ ਦਵਾਈ ਲੈਣ ਚੱਲੇ ਸੀਗੇ, ਤੇ ਪਰਸੋਂ ਵੀ ਆਪਾਂ ਦਵਾਈ ਲੈ ਕੇ ਆਏ ਆਂਗੇ। ਤੇ ਬੁਖਾਰ ਹੋ ਰਿਹਾ ਗਾ ਤੇ ਪੇਟ ਦਰਦ ਹੋ ਰਿਹਾ। ਬੁਖਾਰ ਤਾਂ ਹੋ ਗਿਆ ਠੀਕ ਆ, ਇੰਜੈਕਸ਼ਨ ਵਗੈਰਾ ਲਵਾ ਕੇ ਲਿਆਏ ਸੀ, ਨਾਲੇ ਮੈਡੀਸਨ ਲੈ ਕੇ ਆਏ ਸੀਗੇ। ਬੁਖਾਰ ਠੀਕ ਹੋ ਗਿਆ ਪਰ ਪੇਟ ਦਰਦ ਨਹੀਂ ਹਟਿਆ ਹੈਗਾ। ਤੇ ਪਤਾ ਨਹੀਂ ਧਰ ਧੁਰ ਹੋ ਰਹੀ ਹੈ, ਧਰਨ ਵੀ ਕਹਿੰਦੇ ਆ, ਪਤਾ ਨਹੀਂ ਧਰਨ ਹੋ ਰਹੀ ਹੈਗੀ। ਤੇ ਕੁਛ ਵੀ ਜੇ ਖਾਣੀ ਪੀਣੀ ਹੈ ਤਾਂ ਸਾਰਾ ਕੁਛ ਬਾਹਰ ਹੋ ਜਾਂਦਾ ਗਾ, ਕੁਛ ਵੀ ਹਜ਼ਮ ਨਹੀਂ ਆ ਰਿਹਾ। ਤੇ ਤਿੰਨ ਦਿਨ ਹੋ ਗਏ ਬਸ ਚਾਹ ਨਾਲ ਇੱਕ ਅੱਧਾ ਬਰੈਡ ਬਰੁੱਡ ਖਾਂਦੀ ਹੁੰਦੀ ਹਾਂ, ਬਰੈਡ ਪੀਸ, ਉਹੀ ਬਾਹਰ ਹੋ ਜਾਂਦਾ, ਕੁਛ ਵੀ ਹਜ਼ਮ ਨਹੀਂ ਆ ਰਿਹਾ। ਪਤਾ ਨਹੀਂ ਠੰਡ ਠੁੰਡ ਲੱਗੀ ਕਿ ਕੀ। ਹੁਣ ਵੀ ਆਪਾਂ ਚੱਲੇ ਸੀਗੇ, ਦਵਾਈ ਲੈਣ ਹੀ ਜਾ ਰਹੇ ਸੀਗੇ, ਤੇ ਉੱਠ ਵੀ ਨਹੀਂ ਹੋ ਰਿਹਾ ਮੇਰੇ ਤੋਂ, ਉੱਠਿਆ ਵੀ ਨਹੀਂ ਜਾਂਦਾ, ਚੱਕਰ ਆਉਂਦੇ ਆ ਜਦੋਂ ਖੜੀ ਹੁੰਨੀ ਹੈਗੀ। ਤੇ ਹੁਣ ਤਾਂ ਧਰਨ ਦਾ ਟੀਕਾ ਲਵਾ ਕੇ ਲਿਆਵਾਂਗੇ, ਧਰ ਦਾ ਟੀਕਾ ਲਵਾ ਲਿਆਵਾਂਗੇ ਡਾਕਟਰ ਤੋਂ। ਤੇ ਚੱਲੇ ਸੀਗੇ ਹੁਣ ਵੀ ਦਵਾਈ ਲੈਣ, ਤਿੰਨ ਚਾਰ ਦਿਨ ਹੋ ਗਏ, ਹੋਰ ਤਾਂ ਕੋਈ ਵੀਡੀਓ ਬਣ ਨਹੀਂ ਰਹੀ ਬਿਮਾਰ ਹੋਣ ਦਾ ਕਰਕੇ। ਤੇ ਖੜਾ ਵੀ ਨਹੀਂ ਹੋਇਆ ਜਾ ਰਿਹਾ ਮੇਰੇ ਤੋਂ, ਚੱਕਰ ਆਉਂਦੇ ਹੈਗੇ, ਨਾ ਹੀ ਕੁਛ ਹਾਜ਼ਮ ਆ ਰਿਹਾ ਗਾ। ਤੇ ਜਿਹੜਾ ਵੀ ਮਾੜਾ ਮੋਟਾ ਕੁਛ ਖਾਣੀ ਪੀਣੀ ਉਹੀ ਸਾਰਾ ਬਾਹਰ ਨਿਕਲ ਜਾਂਦਾ। ਤੇ ਚੱਲੇ ਸੀਗੇ ਹੁਣ ਦਵਾਈ ਲੈਣ, ਤਾਂ ਕਰਕੇ ਕੋਈ ਹੋਰ ਤਾਂ ਵੀਡੀਓ ਨਹੀਂ ਬਣ ਰਹੀ ਸੀਗੀ। ਮੈਂ ਕਿਹਾ ਚੱਲ ਇੰਨੀ ਕੁ ਵੀਡੀਓ ਸਾਂਝੀ ਕਰ ਦਈਏ ਆਪਾਂ।
ਤੇਰਾ ਹੱਥ ਆ ਜਾਊਗਾ ਵਿੱਚ, ਤੂੰ ਗੱਲ ਸੁਣ ਲੈ ਹੁਣ ਤੂੰ।
ਇੱਧਰ ਫਤਿਹ ਸ਼ਰਾਰਤਾਂ ਕਰੀ ਜਾਂਦਾ ਗਾ। ਆ ਵੇਖੋ ਬੁੱਲ ਬਣਾਇਆ ਉਹਦੇ ਨੇ ਸਾਰਾ ਬੈੱਡ ਤੇ ਮਾਰ ਕੇ। ਦੇਖਾ ਫਤਿਹ ਬੁੱਲ ਬਣਾ ਲੈ, ਸ਼ਰਾਰਤਾਂ ਕਰਦਾ ਸੀਗਾ।
ਚੱਲੀਏ ਫਿਰ। ਚੱਲਾਂ ਚੱਕਾਂ ਉਹਨੂੰ, ਚੱਲ ਫਿਰ।
ਹੈਂ, ਉਹਨੇ ਦੁੱਧ ਵੀ ਪੀਣਾ ਹੋਊਗਾ।
ਪਿਲਾ ਦੇ ਫਿਰ ਯਾਰ, ਹੁਣ ਕਿਤੇ ਰਾਹ ਦੇ ਰੋਟੀ ਨਾ ਕਰਨ ਧੁੱਪਾਂ ਧੁੱਪਾਂ ਜਾ ਆਉਂਦੇ।
ਤੇ ਫਤਿਹ ਵੀ ਤਿਆਰ ਆ, ਫਤਿਹ ਦਾ ਪਾਪਾ ਵੀ ਤਿਆਰ ਹੋ ਗਿਆ। ਆਪਾਂ ਜਾਂਦੇ ਸੀਗੇ ਦਵਾਈ ਲੈਣ। ਲੋ ਜੀ, ਆਪਾਂ ਹੁਣ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਤੇ ਮਾੜਾ ਜਿਹਾ ਠੀਕ ਹੋ ਜਾਈਏ ਆਪਾਂ। ਹਜੇ ਤਾਂ ਕੋਈ ਜੀ ਨਹੀਂ ਕਰ ਰਿਹਾ ਵੀਡੀਓ ਬਣਾਉਣ ਨੂੰ ਵੀ, ਜਦੋਂ ਆਪਦਾ ਹੀ ਨਹੀਂ ਮੇਰਾ ਮਨ ਠੀਕ ਨਹੀਂ ਹੈਗਾ ਹਜੇ ਤਬੀਅਤ, ਤਾਂ ਕਰਕੇ ਕੋਈ ਮੈਂ ਹੋਰ ਵੀਡੀਓ ਪਾ ਨਹੀਂ ਰਹੀਗੀ। ਤੇ ਬਸ ਠੀਕ ਹੋ ਜਾਈਏ ਫਿਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਆਪਾਂ। ਤੇ ਚਲੋ ਜੀ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।